ਪੁੱਤ ਮੇਰੀ ਗੱਲ ਸੁਣ, ਮੈਂ ਲੁਕਾ ਕੇ ਇੰਨੇ ਕੁ ਰੱਖੇ, ਕਿਸੇ ਨੂੰ ਦੱਸੀ ਨਾ, ਮੰਮੀ ਨੇ ਦਿੱਤੇ ਨੇ।
ਅੱਛਾ, ਹੁਣ ਪੈਸੇ ਕੱਢ ਕੱਢ ਕੇ ਦੇਣ ਡੇ ਆ। ਜਦੋਂ ਮੈਂ ਪੇਕੇ ਜਾਂਦੀ ਹੁੰਦੀ ਸੀ, ਉਦੋਂ ਤੇ ਮੰਮੀ ਨੇ ਕਦੀ ਪੈਸੇ ਕੱਢ ਕੇ ਦਿੱਤਾ ਨਹੀਂ ਸੀ ਕੋਈ ਵੀ, ਤੇ ਅੱਜ ਕਿੱਥੋਂ ਪੈਸੇ ਨਿਕਲ ਆਏ? ਮੇਰੇ ਤੋਂ ਚੋਰੀਆਂ ਕਮਾਉਂਦੇ ਆ। ਕਹਿੰਦੇ ਤੇ ਹੈਗੇ ਆ ਨਾ ਕਿ ਮੇਰੇ ਨਾਲ ਪਿਆਰ ਨਾਲ ਨਹੀਂ ਗੱਲ ਕਰਦੇ। ਤੁਹਾਡੇ ਨਾਲ ਕੌਣ ਪਿਆਰ ਨਾਲ ਗੱਲ ਕਰੇ ਜਦੋਂ ਤੁਸੀਂ ਚੋਰੀਆਂ ਕਮਾਉਣੀਆਂ ਵਾ? ਕੋਈ ਗੱਲ ਨਹੀਂ ਮਾਤਾ, ਜਾ ਲੈਂਦੇ ਸਿੰਮੀ ਨੂੰ, ਫੇਰ ਦੱਸੂਗੀ ਤੁਹਾਨੂੰ ਮੈਂ। ਉਹ ਤਾਂ ਤੁਸੀਂ ਮੇਰਾ ਹੀ ਕੱਢਦੇ ਆ, ਕਦੀ ਮੰਮੀ ਦਾ ਕਸੂਰ ਕੱਢਿਆ ਵਾ?
ਮੰਮੀ ਦਾ ਵਿਚਾਰੀ ਦਾ ਕਸੂਰ ਹੈਗਾ ਦਾ ਵਾ।
ਆਹੋ, ਮੰਮੀ ਵਿਚਾਰੀ ਆ, ਮੈਂ ਵਿਚਾਰੀ ਨਹੀਂ ਨਾ ਹੈਗੀ।
ਯਾਰ ਤੂੰ ਮੰਮੀ ਨਾਲ ਲੜਦੀ ਰਹਿਣਾ ਸਾਰੀ ਉਮਰ, ਮੈਨੂੰ ਇਹ ਦੱਸ ਭਲਾ। ਜਦੋਂ ਦੀ ਆਈ ਹੈ ਨਾ, ਉਹਨਾਂ ਦਾ ਹੀ ਘਰ ਚ ਕਪੱਤ ਪਾ ਕੇ ਰੱਖਿਆ ਤੂੰ।
ਤੇ ਮੈਂ ਵੀ ਸੱਚੀ ਲੜਨ ਡਈ ਆ। ਜੇ ਪੈਸੇ ਦੇਣੇ ਹੀ ਤੇ ਮੇਰੇ ਸਾਹਮਣੇ ਦੇ ਦਿੰਦੇ।
ਮੈਂ ਚੱਲ ਸਾੜ ਚਾਰ ਦਿਨ ਨਾ ਧੋਤੇ ਹੀ, ਚੱਲ ਵਿਹਲੀ ਨੇ ਕੀ ਕਰਨਾ, ਬੈਠੀ ਨੇ। ਸਿੰਮੀ, ਸਿੰਮੀ ਪੁੱਤ ਗੱਲ ਸੁਣ ਮੇਰੀ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਤੂੰ ਆਂਦੀ ਪਿੰਡ ਜਾਣਾ ਤੇ ਗਈ ਕਿਉਂ ਨਹੀਂ ਫਿਰ?
ਮੰਮੀ, ਮੈਂ ਪਿੰਡ ਤਾਂ ਕਰਕੇ ਨਹੀਂ ਗਈ, ਮੈਂ ਕਿਹਾ ਦੀਦੀ ਹੁਣੀ ਆਏ ਆ ਤੇ ਉਹਨਾਂ ਨੇ ਕਹਿਣਾ ਪਿੰਡ ਚਲ ਗਈ ਆ, ਤਾਂ ਕਰਕੇ ਨਹੀਂ ਮੈਂ ਗਈ।
ਚੱਲ ਪੁੱਤ, ਤੂੰ ਕੰਮ ਕੁਮ ਤੇ ਆਪਣਾ ਕਰ ਲਿਆ ਵਾ ਤੇ ਵੇਖ ਲੈ, ਨਹੀਂ ਤੇ ਸਵੇਰੇ ਚੱਲ ਜੀ।
ਕੋਈ ਨਹੀਂ ਮੰਮੀ, ਸਵੇਰੇ ਹੋ ਆਵਾਂਗੀ ਮੈਂ ਜਾ ਕੇ।
ਆ ਮੈਂ ਪੈਸੇ ਰੱਖੇ ਥੋੜੇ ਕੁ ਤੇ ਲੈ ਜਾ ਚੰਗਾ, ਕੋਈ ਚੀਜ਼ ਚਾਜ ਲੈ ਜੀ।
ਮੇਰੀ ਗੱਲ ਸੁਣੋ ਮੰਮੀ, ਮੇਰੇ ਕੋਲ ਪੈਸੇ ਹੈਗੇ ਆ, ਤੁਸੀਂ ਰਹਿਣ ਦਿਓ।
ਹੂੰ ਕੋਈ ਗੱਲ ਨੀ,
ਨਹੀਂ ਨਹੀਂ, ਮੇਰੇ ਕੋਲ ਹੈਗੇ ਆ ਪੈਸੇ, ਕੋਈ ਗੱਲ ਨਹੀਂ, ਮੇਰੇ ਕੋਲ ਹੈਗੇ ਖਰਚਣ ਵਰਤਣ ਜਾਗੇ।
ਦੋ ਹਜ਼ਾਰ ਵਾ ਲੈ ਮੇਰੇ ਪੁੱਤ, ਕੋਈ ਗੱਲ ਨਹੀਂ, ਲੈ ਜਾ। ਨਹੀਂ ਤੂੰ ਖਰਚਣ ਵਾਸਤੇ ਚੱਲ ਕੋਲ ਰੱਖ ਲਈ, ਚੰਗੇ ਹੁੰਦੇ ਨੇ, ਕਿਤੇ ਲੋੜ ਹੀ ਪੈ ਜਾਂਦੀ ਹੈ, ਫਿਰ ਆਖੂਗੀ ਮੰਮੀ ਤੇਰੀ ਕੋਈ ਪੈਸਾ ਹੀ ਨਹੀਂ ਦਿੱਤਾ ਘਰੇ।
ਚਲੋ ਕੋਈ ਗੱਲ ਨਹੀਂ ਮੰਮੀ, ਜੇ ਤੇ ਮੇਰੇ ਕੋਲ ਨਾ ਹੋਣ ਤਾਂ ਤਾਂ ਵੀ ਆ।
ਮੇਰੀ ਗੱਲ ਸੁਣ, ਮੈਂ ਲੁਕਾ ਕੇ ਇੰਨੇ ਕੁ ਰੱਖੇ, ਕਿਸੇ ਨੂੰ ਦੱਸੀ ਨਾ, ਮੰਮੀ ਨੇ ਦਿੱਤੇ ਨੇ।
ਅੱਛਾ, ਹੁਣ ਪੈਸੇ ਕੱਢ ਕੱਢ ਕੇ ਦੇਣ ਡੇ ਆ। ਜਦੋਂ ਮੈਂ ਪੇਕੇ ਜਾਂਦੀ ਹੁੰਦੀ ਸੀ, ਉਦੋਂ ਤੇ ਮੰਮੀ ਨੇ ਕਦੀ ਪੈਸੇ ਕੱਢ ਕੇ ਦਿੱਤਾ ਨਹੀਂ ਸੀ ਕੋਈ ਵੀ, ਤੇ ਅੱਜ ਕਿੱਥੋਂ ਪੈਸੇ ਨਿਕਲ ਆਏ? ਮੇਰੇ ਤੋਂ ਚੋਰੀਆਂ ਕਮਾਉਂਦੇ ਆ। ਕਹਿੰਦੇ ਤੇ ਹੈਗੇ ਆ ਨਾ ਕਿ ਮੇਰੇ ਨਾਲ ਪਿਆਰ ਨਾਲ ਨਹੀਂ ਗੱਲ ਕਰਦੇ। ਤੁਹਾਡੇ ਨਾਲ ਕੌਣ ਪਿਆਰ ਨਾਲ ਗੱਲ ਕਰੇ ਜਦੋਂ ਤੁਸੀਂ ਚੋਰੀਆਂ ਕਮਾਉਣੀਆਂ ਵਾ? ਕੋਈ ਗੱਲ ਨਹੀਂ ਮਾਤਾ, ਜਾ ਲੈਂਦੇ ਸਿੰਮੀ ਨੂੰ, ਫੇਰ ਦੱਸੂਗੀ ਤੁਹਾਨੂੰ ਮੈਂ।
ਮੰਮੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਕਿਸੇ ਨਾਲ ਗੱਲ ਨਹੀਂ ਕਰਦੀ। ਤੇ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਸੀ, ਦੀਦੀ ਦੇ ਸੁਭਾਅ ਨੂੰ ਪਤਾ ਨਹੀਂ ਕੀ ਹੋਇਆ ਵਾ, ਪਹਿਲਾਂ ਬੜੇ ਚੰਗੇ ਸੀ।
ਉਹ ਕੋਈ ਸੁਭਾਅ ਨੂੰ ਨਹੀਂ, ਕੁਛ ਨਹੀਂ ਹੋਇਆ, ਉੱਦਾਂ ਹੀ ਕਿਸੇ ਵੇਲੇ ਖਿੱਝ ਜਾਂਦੀ ਹੈ ਪੁੱਤ।
ਕੱਲ੍ਹ ਮੈਂ ਦੀਦੀ ਨੂੰ ਪੁੱਛਿਆ ਕਿ ਸਬਜ਼ੀ ਕਿਹੜੀ ਬਣਾਵਾਂ ਤੇ ਦੀਦੀ ਅੱਗੋਂ ਮੈਨੂੰ ਉੱਡ ਕੇ ਪੈ ਗਏ।
ਉੱਦਾਂ ਹੀ ਪੁੱਤ ਉਹਦੇ ਨਾਲ ਦਲਜੀਤ ਨਾਲ ਖਿਜੀ ਰਹਿੰਦੀ ਹੈ।
ਵੈਸੇ ਮੈਂ ਭਾਜੀ ਨੂੰ ਵੀ ਪੁੱਛਿਆ ਸੀ, ਆਖਣ ਡੇ ਕਿ ਮੇਰੇ ਨਾਲ ਹੀ ਗੱਲ ਹੋਈ ਆ, ਕੋਈ ਗੱਲ ਨਹੀਂ, ਪਰ ਚੱਲ ਭਾਜੀ ਨਾਲ ਗੱਲ ਹੋਈ ਸੀ ਤੇ ਮੇਰੇ ਨਾਲ ਤਾਂ ਨਾ ਇੱਦਾਂ ਕਰਦੇ।
ਉਹ ਫਿਰ ਸਾਰਿਆਂ ਨਾਲ ਖਿੱਝ ਜਾਂਦੀ, ਇੱਦਾਂ ਹੀ ਕਰਦੀ ਹੈ, ਤੈਨੂੰ ਪਤਾ ਹੀ ਉਹਦਾ ਸੁਭਾਅ ਦਾ। ਪਰ ਇਹ ਮੇਰੇ ਪੁੱਤ ਜਦੋਂ ਜਾਏਗੀ ਨਾ, ਕੋਈ ਗੱਲ ਨਹੀਂ ਇੱਧਰ ਦੀ ਕਰਨੀ ਚੰਗਾ, ਸੌ ਗੱਲਾਂ ਬਾਤਾਂ ਹੋ ਹੀ ਜਾਂਦੀਆਂ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ ਕਰਦੀ। ਤੇ ਦੀਦੀ ਇੱਥੇ ਹੀ ਨਾ ਕਿੰਨਾ ਜੀਅ ਲੱਗਾ ਸੀ ਤੇ ਸੀਰਤ ਨੇ ਵੀ ਬੜੀ ਰੌਣਕ ਲਾਈ ਸੀ, ਮਾਮੀ ਮਾਮੀ ਕਰਦੀ ਰਹਿੰਦੀ ਅੱਗੇ ਪਿੱਛੇ।
ਆਹੋ, ਉਹਦੇ ਨਾਲ ਰੌਣਕ ਲੱਗੀ ਦੀ। ਹੂੰ ਹੂੰ ਚੱਲ ਜਾਣਾ ਸੀ ਆਪਣੇ ਘਰ ਵਿਚਾਰੀ ਨੇ, ਹੁਣ ਛੁੱਟੀਆਂ ਉਹਨੀਆਂ ਹੈਗੀਆਂ ਸੀ ਤੇ ਉਹਨੀਆਂ ਵਿਚਾਰੀ ਕੱਟ ਗਈ ਹੈ।
ਹਾਂਜੀ
ਚੱਲ ਕੋਈ ਨਹੀਂ, ਫੇਰ ਫੇਰ ਆਊਗੀ ਜਦੋਂ ਛੁੱਟੀਆਂ ਪੈਣਗੀਆਂ ਨਾ, ਫੇਰ ਆਊਗੀ, ਕੋਈ ਗੱਲ ਨਹੀਂ, ਤੂੰ ਚੰਗੀ ਰਹਿ ਚੰਗਾ, ਉਹਨੇ ਆਪੇ ਚੰਗੀ ਹੋਏ ਨਾ।
ਠੀਕ ਹੈ, ਉਹਨਾਂ ਕਿਹਾ ਛੇਤੀ ਛੇਤੀ ਫੇਰਾ ਮਾਰ ਜਿਆ ਕਰੋ, ਕੋਈ ਗੱਲ ਨਹੀਂ। ਉੱਦਾਂ ਤਾਂ ਦੀਦੀ ਦਾ ਸੁਭਾਅ ਬੜਾ ਚੰਗਾ ਵਾ, ਤੇ ਕੱਲ ਪਰਸੋਂ ਦੇ ਹੀ ਆ ਖਿਜੇ ਖਿਜੇ ਜੇ।
ਕੋਈ ਗੱਲ ਨਹੀਂ ਪੁੱਤ, ਇਦਾਂ ਹੀ ਕਰਦੀ ਹੁੰਦੀ ਵਿੱਚੋਂ ਹੀ, ਬੜੀ ਸੋਹਣੀ ਹੁੰਦੀ ਆ, ਉਹਦਾ ਦਿਲ ਨਹੀਂ ਉਹਦਾ ਮਾੜਾ, ਦਿਲ ਬੜਾ ਚੰਗਾ ਵਾ।
ਨਹੀਂ ਨਹੀਂ, ਦਿਲ ਤਾਂ ਨਹੀਂ ਮਾੜਾ।
ਆਹੋ, ਤੇ ਮੇਰਾ ਪੁੱਤ ਨਾ ਜਦੋਂ ਤੂੰ ਜਾਣਾ ਵਾ ਨਾ ਦੱਸਦੀ, ਆਪੇ ਦਲਜੀਤ ਨੂੰ ਛੱਡ ਆਊਗਾ।
ਕੋਈ ਗੱਲ ਨਹੀਂ ਮੰਮੀ, ਦੱਸ ਦਾਂਗੀ।
ਆਹੋ, ਤੇ ਕੋਈ ਚੀਜ਼ ਚਾਜ ਲੈ ਜੀ ਚੰਗਾ ਖਾਣ ਨੂੰ, ਚੱਲ ਵੇਂਦੇ ਹੀ ਆ ਨਿਆਣੇ ਸਿਆਣੇ, ਹੁੰਦਾ ਹੀ ਆ, ਇੰਨੇ ਚਿਰਾਂ ਬਾਅਦ ਤੂੰ ਜਾਣਾ ਵਾ।
ਚੰਗਾ ਜੀ। ਨਹੀਂ ਨਹੀਂ, ਕੋਈ ਨਹੀਂ, ਲੈ ਜਾਂਗੀ।
ਤੇ ਹੋਰ ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਕਰਨੀ ਘਰ ਦੀ ਵੀ ਕੋਈ ਗੱਲ ਏਦਾਂ ਹੋ ਹੀ ਜਾਂਦੀ ਘਰਾਂ ਜਾਣਾ ਸੌ ਵਾਰ।
ਹਾਂਜੀ ਹਾਂਜੀ, ਨਹੀਂ ਨਹੀਂ ਮੰਮੀ, ਮੈਨੂੰ ਸਾਰਾ ਪਤਾ ਵਾ, ਇਹੋ ਜਿਹੀ ਕੋਈ ਗੱਲ ਨਹੀਂ ਹੋਏਗੀ।
ਆਹੋ ਆਹੋ, ਤੇ ਕੋਈ ਗੱਲ ਨਹੀਂ, ਆਖਣਾ ਬੜੇ ਸੋਹਣੇ ਹੀ ਸਾਰੇ ਰਹਿੰਦੇ ਆ ਰਾਜੀ ਬਾਜੀ। ਆਹੋ, ਕੋਈ ਲੜਾਈ ਝਗੜਾ ਨਹੀਂ ਹੁਣ।
ਚਲ ਕੋਈ ਨਹੀਂ ਮੰਮੀ, ਘਰ 'ਚ ਤੇ ਕਈ ਗੱਲਾਂ ਹੋ ਜਾਂਦੀਆਂ ਵਾ, ਹੁਣ ਮੈਂ ਉੱਥੇ ਜਾ ਕੇ ਥੋੜਾ ਸਾਰਾ ਕੁਝ ਦੱਸਣਾ ਵਾ।
ਆਹੋ ਆਹੋ ਪੁੱਤ, ਸਮਝਦਾਰ ਬਣੀਦਾ ਹੋਈਦਾ ਵਾ। ਹੁਣ ਤੂੰ ਸਿਆਣੀ ਬਣਨਾ ਵਾ ਦਿਨੋਂ ਦਿਨ।
ਹਾਂਜੀ ਹਾਂਜੀ, ਚਲੋ ਠੀਕ ਆ ਫਿਰ ਮੰਮੀ, ਮੈਂ ਰੋਟੀ ਬਣਾਉਣੀ ਆ, ਤੁਸੀਂ ਬਹਿ ਜਾਓ ਇੱਥੇ।
ਆਹੋ, ਚੱਲ ਬਣਾ ਲਾ, ਬਣਾ ਲਾ ਫਿਰ।
ਚੰਗਾ ਚੰਗਾ।
ਉੱਦਾਂ ਵਿਚਾਰੀ ਚੰਗੀ ਆ, ਸਿਆਣੀ ਆ ਧੀ ਮੇਰੀ, ਮੰਨ ਜਾਂਦੀ ਜਿੱਦਾਂ ਕਹੀਏ। ਇੱਕ ਇਹ ਆ ਜਿਹੜੀ ਮੰਨਦੀ ਨਹੀਂ ਗੱਲ ਮੇਰੀ, ਮੈਂ ਜਿੱਦਾਂ ਮਰਜ਼ੀ ਮੈਂ ਕਹਿੰਦੀ ਨਾ ਰੌਲਾ ਪਾਉਂਦੀ ਰਹਾਂ, ਪਰ ਇਹ ਨਹੀਂ ਮੰਨਦੀ, ਕਹਿੰਦੀ ਐਵੇਂ ਰੌਲਾ ਪਾਉਂਦੀ ਆ। ਉਹ ਵਿਚਾਰੀ ਫੇਰ ਵੀ ਜਿੱਦਾਂ ਮੈਂ ਕਹਾਂ ਉੱਦਾਂ ਹੀ ਕਰ ਲੈਂਦੀ ਆ। ਮੈਂ ਤੇ ਸੌ ਗੱਲਾਂ ਦਾ ਪਰਦਾ ਪਾ ਲੈਂਦੀ ਹਾਂ, ਫੇਰ ਵੀ ਵਿਚਾਰੀ ਚਲੋ ਮੰਨ ਜਾਂਦੀ ਆ। ਇਹੋ ਹੀ ਆ ਵੀ ਜਿੱਦਾਂ ਇਹ ਕਰਦੀ ਆ ਤੇ ਜਾ ਕੇ ਦੱਸੇ ਪੇਕੇ ਜਾ ਕੇ ਵੀ ਇੱਦਾਂ ਕਰਦੀ ਹੈ ਸੰਦੀਪ, ਹੈਂ ਸਾਰਾ ਕੰਮ ਉਹਦੇ ਕੋਲ ਕਰਾਉਂਦੀ ਰਹੀ ਹੈ। ਇਹ ਕੁੜੀ ਆਈ ਹੈ ਤੇ ਇਹਨੇ ਉੱਦਣ ਤੱਕ ਨੇ ਨਾ ਸਬਜ਼ੀ ਨਾ ਰੋਟੀ ਬਣਾਈ, ਇਕੱਲੀ ਵਿਚਾਰੀ ਕਰਦੀ ਰਹੀ, ਮਰਦੀ ਰਹੀ ਹੈ ਦਿਨ ਰਾਤ। ਇਹ ਪਤਾ ਨਹੀਂ ਕਾਹਦੀ ਔਖੀ ਰਹਿੰਦੀ ਆ ਔਖੀ, ਤੇ ਕੀ ਕਰਾਂ ਮੈਂ ਤੇ ਪਰਦੇ ਪਾਉਣੇ ਹੀ ਨੇ, ਹੈਂ ਮੈਨੂੰ ਤੇ ਪਾਉਣੇ ਹੀ ਪੈਣੇ ਆ।
ਉਦਾਂ ਤੇ ਬੜਾ ਕਹਿੰਦੇ ਮੰਮੀ ਕੰਮ ਬੜਾ ਕਰਦੀ ਐ, ਤੇ ਇਹਨੂੰ ਇੰਨਾ ਨਹੀਂ ਪਤਾ ਕਿ ਭਾਂਡੇ ਪਏ ਆ ਮਾਂਜਣ ਵਾਲੇ, ਇਹ ਕਿੰਨੇ ਮਾਂਜਣੇ ਆ? ਕਿਸੇ ਨੇ ਬਾਹਰੋਂ ਤਾਂ ਨਹੀਂ ਆਉਣਾ ਮਾਂਜਣ ਵਾਸਤੇ।
ਦੀਦੀ,
ਨੌ ਸੱਸ ਆ ਜਾ ਸਿੰਮੀ।
ਕੀ ਕਰਨ ਡੇ ਤੁਸੀਂ?
ਕੁਝ ਨਹੀਂ, ਭੰਡੋਰ ਪਈ ਸੀ, ਉਹ ਮਾਂਜਣ ਡਈ ਆ।
ਤੁਸੀਂ ਰਹਿਣ ਦੇ ਨਹੀਂ ਭਾਂਡੇ, ਮੈਂ ਮਾਂਜ ਲੈਣੇ ਸੀ। ਉਹ ਤੇ ਮੈਨੂੰ ਮੰਮੀ ਆਵਾਜ਼ਾਂ ਮਾਰਨ ਡੇ ਸੀ ਤੇ ਮੈਂ ਉੱਧਰ ਚਲ ਗਈ ਸੀ।
ਕਿੰਨੇ ਚਿਰਾਂ ਦੇ ਭਾਂਡੇ ਪਏ ਮਾਂਜਣ ਵਾਲੇ, ਉਦੋਂ ਦੇ ਤੇ ਮਾਂਜੇ ਨਹੀਂ ਤੇ
ਤੇ ਦੀਦੀ, ਮੈਂ ਸਬਜ਼ੀ ਬਣਾ ਕੇ ਨਾ ਤੇ ਦੋ ਮਿੰਟ ਲੰਮੇ ਪੈ ਗਈ ਸੀ ਤੇ ਉਧਰੋਂ ਮੈਨੂੰ ਮੰਮੀ ਨੇ ਆਵਾਜ਼ ਮਾਰ ਲਈ।
ਮੰਮੀ ਨੇ ਕੀ ਕਹਿਣਾ ਸੀ?
ਮੰਮੀ ਨੇ ਤੇ ਕੁਛ ਨਹੀਂ ਕਹਿਣਾ, ਇਹੀ ਪੁੱਛਣ ਡੇ ਸੀ ਕਿ ਤੂੰ ਤੇ ਪਿੰਡ ਜਾਣਾ ਸੀ, ਗਈ ਨਹੀਂ। ਮੈਂ ਸਵੇਰੇ ਚੱਲ ਜੂੰਗੀ ਤੇ ਤੁਹਾਡੇ ਨਾਲ ਵੀ ਇਹੀ ਗੱਲ ਕਰਨੀ ਸੀ ਕਿ ਸਵੇਰੇ ਮੈਂ ਪਿੰਡ ਜਾਣਾ ਵਾ, ਤੁਸੀਂ ਚੱਲੋਗੇ ਮੇਰੇ ਨਾਲ? ਭਾਜੀ ਨੇ ਜਾਣਾ ਸੀ ਮੈਨੂੰ ਛੱਡਣ ਤੇ ਮੈਂ ਕਿਹਾ ਤੁਸੀਂ ਮੇਰੇ ਨਾਲ ਚੱਲ ਜਾਂਦੇ, ਚੱਲ ਮਿਲ ਜੁਲ ਆਉਂਦੇ।
ਕੋਈ ਗੱਲ ਨਹੀਂ ਸਿੰਮੀ, ਘਰ ਦਾ ਕੰਮ ਫਿਰ ਕਰਨਾ ਪੈਂਦਾ ਵਾ, ਉਹ ਕਿੰਨੇ ਕਰਨਾ ਵਾ। ਤੂੰ ਹੋਇਆ, ਕੋਈ ਗੱਲ ਨਹੀਂ, ਛੱਡ ਆਉਣਗੇ ਤੇਰੇ ਭਾਜੀ ਤੈਨੂੰ।
ਚੱਲ ਕੋਈ ਨਹੀਂ, ਕਿੰਨਾ ਕੁ ਕੰਮ ਹੁੰਦਾ ਦੀਦੀ, ਚੱਲ ਪੋਗਾ।
ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਚੱਲ ਜਾਂਗੇ। ਤੇ ਤੂੰ ਮੈਨੂੰ ਦੱਸ, ਸਰਜੀਤ ਦਾ ਆਇਆ ਫੋਨ?
ਹਾਂਜੀ, ਆਇਆ ਸੀ, ਠੀਕ ਠਾਕ।
ਠੀਕ ਠਾਕ ਆ?
ਹਾਂਜੀ, ਠੀਕ ਠਾਕ ਆ।
ਚੱਲ ਵਧੀਆ ਵਾ, ਉਹਨੂੰ ਵੀ ਪੁੱਛ ਲੈਣਾ ਸੀ ਜਾਣਾ ਮੈਂ ਪਿੰਡ।
ਉਹਨਾਂ ਨੂੰ ਮੈਂ ਪੁੱਛ ਲਿਆ ਦੀਦੀ।
ਚੱਲ ਵਧੀਆ ਕੀਤਾ ਵਾ, ਪੁੱਛ ਲਿਆ ਉਹ ਤੇ।
ਸਿੰਮੀ, ਮੰਮੀ ਨੂੰ ਪੁੱਛਣ ਗਈ ਸੀ ਤੇ ਮੰਮੀ ਨੇ ਮਨਾ ਨਾ ਕੀਤਾ ਕਿ ਨਹੀਂ ਜਾਣਾ?
ਨਹੀਂ ਦੀਦੀ, ਮੰਮੀ ਨੇ ਤਾਂ ਨਹੀਂ ਮਨਾ ਕੀਤਾ।
ਚੱਲ ਤੇਰੀ ਕਿਸਮਤ ਚੰਗੀ ਆ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਮੰਮੀ ਨਹੀਂ ਮੈਨੂੰ ਜਾਣ ਦਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਤੂੰ ਕੀ ਕਰਨਾ ਉੱਥੇ ਜਾ ਕੇ, ਕੋਈ ਗੱਲ ਨਹੀਂ, ਹੁਣ ਤੇਰਾ ਇਹ ਆਪਣਾ ਘਰ ਵਾ।
ਦੀਦੀ, ਕੱਲਿਆਂ ਨੇ ਮਾੜੇ ਕਰਦੇ ਹੋਣੇ ਆ, ਤਾਂ ਕਰਕੇ ਨਹੀਂ ਜਾਣ ਦਿੰਦੇ ਹੋਣੇ। ਹੁਣ ਤੇ ਤੁਸੀਂ ਲਾਗੇ ਹੈਗੇ ਹੋ, ਤਾਂ ਕਰਕੇ ਕਹਿਣ ਦੇ ਹੋਣੇ ਕਿ ਚੱਲ ਜਾ।
ਸਿੰਮੀ, ਜੀ ਤੇ ਕਰਦਾ ਹੀ ਆ ਨਾ ਪੇਕਿਆਂ ਨੂੰ ਮਿਲਣ ਨੂੰ।
ਇਹ ਤੇ ਹੈ ਦੀਦੀ, ਜੀਤ ਕਰਦਾ ਹੀ ਆ।
ਸਿੰਮੀ, ਤੂੰ ਕਹਿੰਨੀ ਤੇ ਹੈਗੀ ਆ ਨਾ ਕਿ ਦੀਦੀ ਤੁਸੀਂ ਇੰਨਾ ਗੁੱਸਾ ਕਿਉਂ ਕਰਦੇ ਆ, ਮੈਨੂੰ ਐਸੇ ਗੱਲ ਤੋਂ ਗੁੱਸਾ ਚੜਦਾ ਵਾ। ਹੁਣ ਤਾਂ ਹੀ ਫਿਰ ਮੈਂ ਮੰਮੀ ਦੀ ਕੋਈ ਗੱਲ ਨਹੀਂ ਮੰਨਦੀ। ਜਦੋਂ ਮੰਮੀ ਨੇ ਮੈਨੂੰ ਕਿਤੇ ਜਾਣ ਨਹੀਂ ਦੇਣਾ, ਰੋਕਾ ਟੋਕੀ ਕਰੀ ਜਾਣੀ ਆ, ਤੇ ਫਿਰ ਜੀ ਕਰਦਾ ਇਦਾਂ? ਕੋਈ ਸੱਸ ਹੈਗੀ ਆ ਜਿਹੜੀ ਇਦਾਂ ਕਰਦੀ ਆ?
ਦੀਦੀ, ਵੱਡਿਆਂ ਦਾ ਸੁਭਾਅ ਹੀ ਇਦਾਂ ਦਾ ਹੁੰਦਾ ਵਾ। ਫਿਰ ਕੀ ਮੰਮੀ ਦੀ ਉਮਰ ਹੋਈ ਆ, ਕੋਈ ਗੱਲ ਕਰ ਵੀ ਦਿੰਦੇ ਆ, ਕੋਈ ਗੱਲ ਨਹੀਂ, ਗੁੱਸਾ ਨਾ ਕਰਿਆ ਕਰੋ।
ਆਹ ਸਿੰਮੀ, ਤੂੰ ਤੇ ਮੰਮੀ ਦਾ ਹੀ ਸਾਥ ਦੇਣਾ ਵਾ ਨਾ। ਹੁਣ ਤੂੰ ਚੱਲੀ ਜੂ ਆ ਨਾ, ਤਾਂ ਤੈਨੂੰ ਮੰਮੀ ਦਾ ਹੇਜ ਆਉਣ ਡਿਆ ਵਾ। ਜਾ ਪਾ ਲਾ ਕੱਪੜੇ, ਨਾਲੇ ਫੋਨ ਕਰਦੀ ਉਹਨਾਂ ਨੂੰ। ਵੇਖਾਂ ਕਿੱਡੀ ਚਲਾਕ ਬਣਦੀ ਆ। ਜੇ ਤੈਨੂੰ ਮੰਮੀ ਨੇ ਪੈਸੇ ਦਿੱਤੇ ਆ ਤੇ ਮੈਂ ਕਿਹੜਾ ਖੋਲਣ ਲੱਗੀ ਸੀ। ਕਿੱਡੀਆਂ ਚਲਾਕੀਆਂ ਡਈ ਕਰਨ ਮੇਰੇ ਨਾਲ। ਹੁਣ ਤੋਂ ਡੈਪੀ ਚਲਾਕੀਆਂ ਕਰਨ ਤੇ ਗਾਂਹ ਕੀ ਬਣਨਾ ਵਾ। ਉਦਾਂ ਤੁਸੀਂ ਕਹਿੰਦੇ ਆ ਕਿ ਸੰਦੀਪ ਸਾਰਾ ਦਿਨ ਬੋਲਦੀ ਰਹਿੰਦੀ ਆ, ਮੈਂ ਵੀ ਸੱਚੀ ਬੋਲਦੀ ਆ। ਘਰ 'ਚ ਕੀ ਹੋਣ ਡਿਆ ਵਾ ਤੁਹਾਨੂੰ ਪਤਾ ਵਾ ਕਿਸੇ ਗੱਲ ਦਾ?
ਹੁਣ ਕੀ ਗੱਲ ਹੋਈ ਆ?
ਸਿੰਮੀ ਨੇ ਜਾਣਾ ਸੀ ਨਾ ਪਿੰਡ, ਤੇ ਮੰਮੀ ਨੇ ਚੋਰੀ ਪੈਸੇ ਦਿੱਤੇ ਆ ਉਹਨੂੰ।
ਸੰਦੀਪ, ਮੰਮੀ ਨੇ ਘਰ 'ਚ ਚੋਰੀ ਕਿਉਂ ਕਰਨੀ ਆ?
ਇਹ ਗੱਲ ਦਾ ਤੇ ਹੁਣ ਮੈਨੂੰ ਪਤਾ ਨਹੀਂ ਆ। ਜਦੋਂ ਮੈਂ ਪਿੰਡ ਜਾਂਦੀ ਹੁੰਦੀ ਸੀ, ਮੰਮੀ ਰੁਪਈਆ ਤੱਕ ਨਹੀਂ ਦਿੰਦੇ ਹੁੰਦੇ ਸੀ ਮੈਨੂੰ। ਅਵਲ ਤੇ ਮੈਨੂੰ ਜਾਣ ਨਹੀਂ ਦਿੰਦੇ ਕਿ ਤੂੰ ਜਾ ਕੇ ਉੱਥੇ ਕੀ ਕਰਨਾ ਵਾ, ਘਰ ਦਾ ਕੰਮ ਕਿੰਨੇ ਕਰਨਾ ਵਾ। ਉਹਨੂੰ ਤੇ ਬੜੀ ਛੇਤੀ ਘਲਾਤਾ ਵਾ।
ਹੁਣ ਉਹਨੂੰ ਪਤਾ ਵਾ ਵੀ ਸੰਦੀਪ ਹੈਗੀ ਆ, ਉਹ ਨਵਾਂ ਵਿਆਹ ਹੋਇਆ ਉਹਦਾ, ਉਹਨੇ ਜਾਣਾ ਹੀ ਆ ਵਿਚਾਰੀ ਨੇ। ਨਾਲੇ ਪੈਸਿਆਂ ਦੀ ਗੱਲ ਕਰਨ ਡਈ ਆ, ਉਹਦੇ ਕੋਲ ਨਹੀਂ ਪੈਸੇ ਹੋਣੇ ਵਿਚਾਰੀ ਕੋਲ, ਉਹਨੇ ਮੰਗ ਲਏ ਹੋਣੇ ਆ।
ਉਹ ਮੰਮੀ ਨੂੰ ਕਹਿਣ ਡਈ ਸੀ, ਮੰਮੀ ਮੇਰੇ ਕੋਲ ਪੈਸੇ ਹੈਗੇ ਆ, ਤੁਸੀਂ ਰੱਖ ਲਓ ਆਪਣੇ ਕੋਲ। ਮੰਮੀ ਨੇ ਜ਼ਬਰਦਸਤੀ ਦਿੱਤੇ ਆ, ਮੈਂ ਆਪਣੀ ਅੱਖੀਂ ਵੇਖਿਆ ਵਾ।
ਸੰਦੀਪ, ਪਹਿਲਾਂ ਤਾਂ ਮੈਨੂੰ ਇਹ ਦੱਸ ਹਾਂ, ਤੂੰ ਜਾ ਕੇ ਗੱਲਾਂ ਹੀ ਸੁਣਦੀ ਰਹਿਨੀ ਆ।
ਮੈਂ ਗੱਲਾਂ ਕੀ ਸੁਣਨੀਆਂ ਸੀ? ਮੈਂ ਤਾਂ ਇੱਥੇ ਕੱਪੜੇ ਪ੍ਰੈਸ ਕਰਨ ਡਈ ਸੀ, ਮੈਨੂੰ ਕੀ ਲੋੜ ਆ ਗੱਲਾਂ ਸੁਣਨ ਦੀ?
ਜੇ ਅਗਲਾ ਬੰਦਾ ਕੋਈ ਗੱਲ ਕਰਨ ਡਿਆ ਵਾ, ਉਹਦਾ ਸਾਈਡ ਤੇ ਹੋ ਜੇ। ਕੋਈ ਨਿੱਕੀ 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 ਗੱਲ ਘਰ 'ਚ ਕਬੱਤ ਪਾ ਕੇ ਰੱਖਣਾ ਬਸ।
ਸਾਈਡ ਤੇ ਆਹੋ, ਕਪੱਤ ਮੈਂ ਹੀ ਪਾਉਣੀ ਆ ਨਾ, ਕਸੂਰ ਤੇ ਤੁਸੀਂ ਮੇਰਾ ਹੀ ਕੱਢਦੇ ਆ। ਕਦੀ ਮੰਮੀ ਦਾ ਕਸੂਰ ਕੱਢਿਆ ਵਾ?
ਮੰਮੀ ਦਾ ਵਿਚਾਰੀ ਦਾ ਕਸੂਰ ਹੈਗਾ ਦਾ ਵਾ।
ਆਹੋ, ਮੰਮੀ ਵਿਚਾਰੀ ਆ, ਮੈਂ ਵਿਚਾਰੀ ਨਹੀਂ ਨਾ ਹੈਗੀ।
ਯਾਰ ਤੂੰ ਮੰਮੀ ਨਾਲ ਲੜਦੀ ਰਹਿਣਾ ਸਾਰੀ ਉਮਰ, ਮੈਨੂੰ ਇਹ ਦੱਸ ਭਲਾ। ਜਦੋਂ ਦੀ ਆਈ ਹੈ ਨਾ, ਉਦੋਂ ਦਾ ਹੀ ਘਰ 'ਚ ਕਬੱਤ ਪਾ ਕੇ ਰੱਖਿਆ ਤੂੰ।
ਤੇ ਮੈਂ ਵੀ ਸੱਚੀ ਲੜਨ ਡਈ ਆ। ਜੇ ਪੈਸੇ ਦੇਣੇ ਹੀ ਤੇ ਮੇਰੇ ਸਾਹਮਣੇ ਦੇ ਦਿੰਦੇ। ਉਹ ਵੀ ਉਦਾਂ ਦੀ ਰਸੋਈ 'ਚ ਆ ਗਈ ਆ, ਉਹਨੇ ਮੈਨੂੰ ਦੱਸਿਆ ਤੱਕ ਨਹੀਂ ਕਿ ਮੰਮੀ ਨੇ ਮੈਨੂੰ ਪੈਸੇ ਦਿੱਤੇ ਆ।
ਓਏ ਉਹ ਤਾਂ ਹੈ ਨਾ ਚੋਰੀ ਕੀਤੀ ਹੋਵੇ ਤੇ ਤਾਂ ਵਾ।
ਤੇ ਇੱਕ ਹਿਸਾਬ ਦੀ ਚੋਰੀ ਹੋ ਗਈ ਨਾ।
ਉਹਨੂੰ ਤੇ ਵਿਚਾਰੀ ਨੂੰ ਇਹ ਹੋਣਾ ਵਾ ਕਿ ਅੱਗੇ ਸੰਦੀਪ ਵੀ ਜਾਂਦੀ ਹੋਣੀ ਆ, ਉਹਨੂੰ ਵੀ ਪੈਸੇ ਦਿੰਦੇ ਹੋਣੇ ਆ।
ਆਹੋ, ਦੱਸਣ ਦਾ ਤਾਂ ਫਰਜ਼ ਹੈਗਾ ਹੀ ਨਾ ਕਿ ਦੀਦੀ ਮੰਮੀ ਨੇ ਮੈਨੂੰ ਪੈਸੇ ਦਿੱਤੇ ਆ ਥੋੜੇ ਜਿਹੇ।
ਸੰਦੀਪ, ਹੁਣ ਮੰਮੀ ਨਾਲ ਗੱਲ ਹੋ ਗਈ ਆ, ਘਰ 'ਚ ਸਿਆਣੀ ਮੰਮੀ ਹੈ ਕਿ ਤੂੰ ਆ? ਮੰਮੀ ਨੂੰ ਦੱਸਣਾ ਸੀ ਨਾ।
ਚਲੋ ਠੀਕ ਆ, ਕੋਈ ਗੱਲ ਨਹੀਂ। ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਮੈਂ ਚੱਲ ਜੰਨੀ ਆਪਣੇ ਪਿੰਡ।
ਆਹ ਕਿਦਾਂ ਦੀ ਗੱਲਾਂ ਹੋਈਆਂ ਭਲਾ?
ਪਕਾ ਲਓ ਤੇ ਖਾ ਲਓ ਫਿਰ।
ਪਕਾ ਲਓ ਨਹੀਂ, ਡਰਾਵੇ ਹੋਰ ਕਿਹਨੂੰ ਦੇਣ ਦੀ, ਦੱਸ ਭਲਾ ਤੂੰ।
ਇਹ ਗੱਲ ਡਰਾਵੇ ਆ।
ਜਦੋਂ ਮੈਂ ਚੰਗੀ ਨਹੀਂ ਲੱਗਦੀ ਤੇ ਫਿਰ ਮੈਂ ਘਰ 'ਚ ਰਹਿ ਕੇ ਕੀ ਕਰਨਾ ਵਾ?
ਗੱਲ ਭਾਵੇਂ ਤੇਰੀ ਮੰਮੀ ਨਾਲ ਹੁੰਦੀ ਆ, ਬਾਅਦ ਤੂੰ ਮੇਰੇ ਨਾਲ ਪਾ ਕੇ ਬਹਿ ਜਾਂਦੀ ਆ।
ਤੇ ਤੁਹਾਡੇ ਨਾਲ ਨਾ ਗੱਲ ਕਰਾਂ ਤੇ ਹੋਰ ਕਿਹਨਾਂ ਨਾਲ ਗੱਲ ਕਰਾਂ? ਕੋਈ ਸੁਣਨ ਵਾਲਾ ਹੈਗਾ ਹੋਰ ਕੋਈ?
ਮੈਨੂੰ ਤੇਰੀ ਸਮਝ ਨਹੀਂ ਆਉਂਦੀ ਕਰਦੀ ਕੀ ਫਿਰਨੀ ਆ ਤੂੰ।
ਮੇਰੇ ਤੇ ਹੀ ਆ ਜਾ ਕੇ ਤੁਸੀਂ ਗੁੱਸਾ ਕੱਢਣਾ ਹੁੰਦਾ ਵਾ। ਮੇਰੇ ਕੋਲ ਨਹੀਂ ਘਰ 'ਚ ਰਿਹਾ ਜਾਂਦਾ ਇਦਾਂ, ਠੀਕ ਆ ਨਾ? ਬਾਰ-ਬਾਰ ਤੁਸੀਂ ਗੱਲਾਂ ਮੈਨੂੰ ਸੁਣਾਉਂਦੇ ਆ।
ਉਹ ਸੰਦੀਪ, ਤੈਨੂੰ ਪਤਾ ਨਹੀਂ ਹੋ ਕੀ ਜਾਂਦਾ ਵਿੱਚੋਂ।
ਹੋਣਾ ਮੈਨੂੰ ਕੀ ਆ, ਗੁੱਸਾ ਤੇ ਆਉਂਦਾ ਹੀ ਆ ਨਾ। ਜੇ ਦੀਦੀ ਆਏ ਸੀ ਤੇ ਉਹ ਵੀ ਸਿੰਮੀ ਵਾਸਤੇ ਸੂਟ ਲੈ ਆਏ, ਮੇਰੇ ਲਈ ਕੁਝ ਲੈ ਕੇ ਆਏ?
ਉਹ ਬਸ ਸੂਟਾਂ ਦਾ ਰੌਲਾ ਹਨਾ ਉਦੋਂ ਦਾ, ਤੈਨੂੰ ਗੱਲ ਹੀ ਸਾਰੀ ਉਹ ਵਾ, ਵਿਚਲੀ ਗੱਲ ਤੇ ਇਹ ਆ।
ਕਾਹਦੀ ਵਿਚਲੀ ਗੱਲ ਇਹ ਆ? ਮੈਨੂੰ ਕਿਹੜਾ ਸੂਟਾਂ ਦੀ
ਉਹ ਸੂਟ ਦੀ ਗੱਲ ਵਾ, ਸੂਟ ਲਿਆ ਦੇਣੇ ਤੈਨੂੰ। ਪਤਾ ਨਹੀਂ ਕਿੱਡੀ ਕੀ ਗੱਲ ਹੋ ਗਈ, ਸੂਟ ਨਾ ਹੋ ਗਿਆ, ਕੀ ਹੋ ਗਿਆ?
ਮੈਨੂੰ ਕਾਹਦੇ ਸੂਟਾਂ ਦੀ ਘਾਟ ਵਾ?
ਤੇ ਫੇਰ ਕਾਹਦਾ ਗੁੱਸਾ ਕਰੀ ਫਿਰਦੀ ਨਹੀਂ ਸੂਟਾਂ ਦੀ ਘਾਟ ਤੇ?
ਤੇ ਜਦੋਂ ਤੁਸੀਂ ਨਹੀਂ ਸਾਥ ਦਿੰਦੇ ਮੇਰਾ ਤੇ ਗੁੱਸਾ ਤੇ ਆਉਂਦਾ ਹੀ ਆ ਨਾ ਫਿਰ।
ਉਹ ਜਾ ਬਾਬਾ, ਜੇ ਤੂੰ ਵੀ ਪਿੰਡ ਜਾਣਾ ਨਾ, ਤੂੰ ਵੀ ਚੱਲ ਜਾ, ਮੈਂ ਤੈਨੂੰ ਮਿਲਾ ਲਿਆਉਣਾ ਵਾ, ਪਰ ਗੁੱਸਾ ਨਾ ਕਰਿਆ ਕਰ।
ਅੱਗੇ ਕਦੀ ਨਹੀਂ ਕਪੱਤ ਸਾਡੇ ਘਰ ਸਾਡੇ ਘਰ ਕਦੀ ਕਪੱਤ ਨਹੀਂ ਹੋਇਆ ਸੀ। ਜਦੋਂ ਦਾ ਵਿਆਹ ਹੋਇਆ ਵਾ ਨਾ, ਪਤਾ ਨਹੀਂ ਕੀ ਹੋ ਗਿਆ ਵਾ। ਬਸ ਸਿੰਮੀ ਸਿੰਮੀ ਚੰਗੀ ਲੱਗਦੀ ਸਾਰਿਆਂ ਨੂੰ ਹੁਣ।
ਉਹ ਪਤਾ ਨਹੀਂ ਵਿਚਾਰੀ ਤੈਨੂੰ ਕੀ ਕਹਿੰਦੀ ਹੈ। ਇੰਨੀ ਚੰਗੀ ਕੁੜੀ ਆ ਨਾ ਉਹ, ਕਦੀ ਤੈਨੂੰ ਮਾੜਾ ਚੰਗਾ ਨਹੀਂ ਬੋਲਿਆ ਉਹਨੇ।
ਤੇ ਮੈਂ ਕਦੋਂ ਕਿਹਾ ਵਾ ਕਿ ਮੈਨੂੰ ਮਾੜਾ ਚੰਗਾ ਬੋਲਦੀ ਆ?
ਤੇ ਫਿਰ ਕਿਉਂ ਤੂੰ ਤਪਣ ਡਈ ਵਿਚਾਰੀ ਤੋਂ? ਉਹ ਪਿੰਡ ਕੀ ਚਲ ਗਈ ਵਿਚਾਰੀ, ਭਾਣੀ ਤੈਨੂੰ ਕੀ ਹੋ ਗਿਆ ਹੁਣ?
ਤੇ ਜਾਵੇ ਸੌ ਵਾਰੀ ਜਾਵੇ ਪਿੰਡ, ਮੈਂ ਕਦੋਂ ਮਨਾ ਕਰਨ ਡਈ ਆ? ਜਦੋਂ ਚੋਰੀਆਂ ਕਮਾਉਂਦੀਆਂ ਨੂੰਹ ਸੱਸ ਤੇ ਗੁੱਸਾ ਤੇ ਆਉਂਦਾ ਹੀ ਆ ਨਾ ਫਿਰ।
ਉਹ ਚੰਗਾ ਬਾਬਾ, ਤੇਰੀਆਂ ਤੇ ਇਹੋ ਗੱਲਾਂ ਰਹਿਣੀਆਂ।
ਆ ਜਾ ਕੇ ਮੇਰਾ ਹੀ ਕਸੂਰ ਕੱਢਣਾ ਹੁੰਦਾ ਇਹਨਾਂ ਨੇ। ਮੈਂ ਚੰਗੀ ਨਹੀਂ ਨਾ ਲੱਗਦੀ ਇਹਨਾਂ ਨੂੰ ਘਰ 'ਚ। ਕੋਈ ਗੱਲ ਨਹੀਂ, ਜੇ ਨਹੀਂ ਚੰਗੀ ਲੱਗਦੀ ਤੇ ਚਲ ਜਾਂਦੀ ਮੈਂ ਆਪਣੇ ਪਿੰਡ।
ਹੈਲੋ।
ਹਾਂਜੀ ਹਾਂਜੀ, ਕੀ ਹਾਲ ਆ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ ਠੀਕ ਆ। ਕੀ ਬਣਦਾ ਹੈ?
ਕੁਛ ਨਹੀਂ, ਬਸ ਕੰਮ ਕੁਮ ਕਰਕੇ ਵਿਹਲੇ ਹੋਏ।
ਕਿੱਥੇ ਘਰ ਆ ਗਏ ਜੇ?
ਹਾਂਜੀ ਹਾਂਜੀ, ਘਰੇ ਹੀ ਆ।
ਬੜੀ ਛੇਤੀ ਆ ਗਏ ਘਰ।
ਬਸ ਇਦਾਂ ਹੀ ਫਿਰ ਆ ਗਏ ਛੇਤੀ।
ਤੁਸੀਂ ਤੇ ਕਹਿੰਦੇ ਅਸੀਂ ਰਹਿ ਕੇ ਆਉਣਾ ਦੋ ਤਿੰਨ ਦਿਨ, ਜਿਹੜੀਆਂ ਛੁੱਟੀਆਂ ਉੱਥੇ ਕੱਟਣੀਆਂ।
ਨਹੀਂ ਨਹੀਂ, ਫਿਰ ਆ ਗਏ, ਸੀਰਤ ਕਹਿੰਦੀ ਚੱਲੀਏ ਘਰ।
ਪਹਿਲਾਂ ਸੀਰਤ ਨੇ ਹੱਥ ਵੀ ਬੜੀ ਚੁੱਕੀ ਸੀ, ਮੈਂ ਜਾਣਾ ਜਾਣਾ, ਬੜੀ ਛੇਤੀ ਚਾਅ ਮਰ ਗਿਆ ਸੀਰਤ ਦਾ, ਕੀ ਚੱਕਰ ਆ?
ਚੱਕਰ ਤੇ ਕੁਛ ਨਹੀਂ, ਉਹੋ ਹੀ ਉੱਦਣ ਵਾਲੀ ਗੱਲ ਹੋਈ, ਸੂਟ ਮੈਂ ਉਹਦੇ ਲਈ ਲੈ ਗਈ ਸਿੰਮੀ ਲਈ ਤੇ ਸੰਦੀਪ ਲਈ ਖੜਿਆ ਨਹੀਂ ਕੁਛ ਵੀ।
ਹੂੰ ਹੂੰ
ਮੈਂ ਕਿਹਾ ਚੱਲ ਵਿਆਹ ਤੋਂ ਬਾਅਦ ਪਹਿਲੀ ਵਾਰੀ ਜਾਣਾ ਵਾ, ਤੇ ਉਹ ਇਸੇ ਗੱਲ ਦਾ ਗੁੱਸਾ ਕੀਤਾ ਕਿ ਉਹਦੇ ਲਈ ਲੈ ਕੇ ਆਈ, ਮੇਰੇ ਲਈ ਲੈ ਕੇ ਨਹੀਂ ਆਈ ਕੁਛ।
ਹੂੰ। ਜੇ ਤੇ ਖੜਨਾ ਹੀ ਦੋਵਾਂ ਤੇ ਖੜਦੀ ਨਹੀਂ ਤੇ ਇੱਕ ਵਾਸਤੇ ਵੀ ਨਾ ਖੜਦੀ ਫਿਰ।
ਮੈਨੂੰ ਕੀ ਪਤਾ ਸੀ ਉਹਨੇ ਇਹ ਗੱਲ ਦਾ ਗੁੱਸਾ ਕਰ ਲੈਣਾ, ਉਹ ਗੁੱਸਾ ਉਹਨੇ ਸੀਰਤ ਤੇ ਕੱਢਤਾ।
ਹੂੰ। ਕੀ ਗੱਲ ਹੋਈ?
ਸੀਰਤ ਕਹਿੰਦੀ ਸੀ ਕਿ ਮਾਮੀ ਮੈਂ ਮੈਗੀ ਖਾਣੀ ਆ, ਮੈਨੂੰ ਮੈਗੀ ਬਣਾ ਦਿਓ। ਤੇ ਉਹ ਸੀਰਤ ਨੂੰ ਅੱਗੇ ਉੱਡ ਕੇ ਪਈ ਕਿ ਮੈਂ ਨਹੀਂ ਬਣਾ ਕੇ ਦੇਣੀ, ਆਪਣੀ ਨਿੱਕੀ ਮਾਮੀ ਨੂੰ ਕਹਿ ਬਣਾ ਕੇ ਦੇ।
ਹੂੰ
ਤੇ ਉਹ ਕਹਿੰਦੀ ਮੈਨੂੰ ਤੁਹਾਡੇ ਹੱਥ ਦੀ ਸਵਾਦ ਲੱਗਦੀ ਆ। ਤੇ ਉਹ ਕਹਿੰਦੀ ਨਹੀਂ ਮੈਂ ਨਹੀਂ ਬਣਾ ਕੇ ਦੇਣੀ, ਤੇ ਉਹ ਰੋਂਦੀ ਰੋਂਦੀ ਮੇਰੇ ਵੱਲ ਆ ਗਈ ਆ।
ਹੂੰ ਹੂੰ।
ਤੇ ਇਹ ਗੱਲ ਹੋਈ।
ਅੱਛਾ।
ਹੂੰ।
ਜਦੋਂ ਜਦੋਂ ਨਹੁੰਆਂ ਆ ਜਾਣ ਨਾ, ਫਿਰ ਪੇਕਿਆਂ ਦੇ ਫਰਕ ਪੈ ਜਾਂਦਾ ਹੁੰਦਾ।
ਮੈਨੂੰ ਕੀ ਪਤਾ ਸੀ ਕਿ ਇਹ ਗੱਲ ਹੋਣੀ ਆ। ਅਸੀਂ ਤਾਂ ਬੜੇ ਚਾਅ ਨਾਲ ਗਈਆਂ ਕਿ ਚੱਲ ਦੋ ਦਿਨ ਰਵਾਂਗੀਆਂ, ਤੇ ਉਹਨੇ ਚਾਅ ਸਾਡੇ ਮਾਰ ਹੀ ਦਿੱਤੇ।
ਹੂੰ।
ਮੈਂ ਕਿਹਾ ਚੱਲ ਕੀ ਕਹਿਣਾ ਉਹਨੇ, ਹਰ ਵਾਰੀ ਚੀਜ਼ ਖੜੀ ਦੀ ਆ ਉਹਦੇ ਲਈ।
ਮੈਂ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਸੀ ਵੀ ਹੁਣ ਘਰ ਵਾਲੀਆਂ ਆ ਗਈਆਂ, ਤੁਸੀਂ ਸਾਥ ਦੇਣ ਜਾਓ ਜਾ ਕੇ ਤਾਂ।
ਅਸੀਂ ਫਿਰ ਅਗਲੇ ਦਿਨ ਹੀ ਆ ਗਈਆਂ। ਉਹ ਸਾਰਾ ਦਿਨ ਉਹਨੇ ਰਸੋਈ 'ਚ ਕੰਮ ਕੀਤਾ, ਰੋਟੀ ਪਾਣੀ ਬਣਾਇਆ ਉਹਨੇ, ਤੇ ਇਹ ਕਿ ਬਹਾਨਾ ਮਾਰ ਕੇ ਬਹਿ ਗਈ ਕਿ ਮੇਰੇ ਸਿਰ ਨੂੰ ਪੀੜ ਹੁੰਦੀ ਹੈ, ਮੇਰਾ ਬੀ ਪੀ ਵੱਧ ਗਿਆ ਵਾ।
ਹੂੰ। ਉਹ ਨਵੀਂ ਨਵੀਂ ਵਿਆਹੀ ਆਈ ਹੈ ਤੇ ਤੁਸੀਂ ਉਹਨੂੰ ਰਸੋਈ 'ਚ ਵਾੜ ਕੇ ਰੱਖਤਾ, ਤੰਗ ਕਰਨ ਲੱਗੇ ਆ। ਤੁਹਾਨੂੰ ਪਹਿਲਾਂ ਕਿਹਾ ਸੀ ਵੀ ਸਾਥ ਦੇਣ ਜਾਓ ਉੱਥੇ, ਚਾਹ ਪਾਣੀ ਪੀ ਕੇ ਤੇ ਬੰਦਾ ਘਰ ਨੂੰ ਆ ਜਾਂਦਾ।
ਹਾਂ, ਤੇ ਅਸੀਂ ਤਾਂ ਹੀ ਫਿਰ ਅਸੀਂ ਅਗਲੇ ਦਿਨ ਆ ਗਏ। ਉਹ ਐਵੇਂ ਵਿਚਾਰੀ ਚੌਂਕੇ 'ਚ ਵੜੀ, ਅਸੀਂ ਕਿਹਾ ਚੱਲ ਲਾਗੇ ਬਵਾਂਗੇ ਉਹਦੇ, ਘੜੀ ਗੱਲਾਂ ਬਾਤਾਂ ਸਾਰੇ ਜਾਣੇ ਕਰਾਂਗੇ, ਤੇ ਉਹ ਆਹ ਕੰਮ ਹੋ ਗਿਆ ਵਿੱਚ।
ਚਲੋ ਠੀਕ ਆ ਫਿਰ, ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਕੋਈ ਚੱਕਰ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਚੱਲਿਆ ਡਿਊਟੀ ਤੇ, ਬਾਅਦ ਚ ਕਰਦਾ ਪਤਾ ਫੋਨ, ਠੀਕ ਆ?
ਠੀਕ ਜੀ। ਓ ਓਕੇ, ਸਤਿ ਸ਼੍ਰੀ ਅਕਾਲ।
ਹੂੰ, ਚੰਗਾ ਫਿਰ। ਓਕੇ, ਸਤਿ ਸ਼੍ਰੀ ਅਕਾਲ।
ਸੰਦੀਪ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਸੀਰਤ ਨੇ ਆਪਣੇ ਪਾਪਾ ਨਾਲ ਗੱਲ ਕਰਤੀ ਹੋਣੀ ਆ ਤੇ ਉਹ ਮੈਨੂੰ ਫੋਨ ਆ ਗਿਆ। ਜੇ ਮੈਂ ਨਾ ਦੱਸਦੀ ਤੇ ਉਹਨਾਂ ਨੇ ਕਹਿਣਾ ਮੇਰੇ ਤੋਂ ਗੱਲਾਂ ਲੁਕਾਉਂਦੀ ਆ, ਤੇ ਮੈਨੂੰ ਦੱਸਣਾ ਹੀ ਪੈਣਾ ਸੀ ਫਿਰ ਕਿ ਆਹ ਗੱਲ ਹੋਈ ਆ।